So hey guys, welcome back to channel. ਬੱਦੀ ਮੰਮਾ ਦੇ ਚੈਨਲ ਤੇ ਤੁਹਾਡਾ ਸਵਾਗਤ ਆ। ਤੁਹਾਡੀ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਤੇ ਦੋਸਤੋ, ਅੱਜ ਮੈਂ ਰੋ ਰਿਹਾ ਸਵੇਰੇ ਸਵੇਰੇ। ਦੇਖ ਲਓ ਗਾਇਸ, ਇਹ ਅੱਜ ਸਵੇਰੇ ਸਵੇਰੇ ਘਰ ਆਇਆ ਵਾ ਤੇ ਆਵਾਜ਼ ਮਾਰ ਦੇ ਮੰਮਾ ਨੂੰ, ਮੰਮਾ ਕਹਿ ਮੰਮਾ, ਆਵਾਜ਼ ਮਾਰ ਦੇ ਮੰਮਾ ਨੂੰ, ਬੱਦੀ ਮੰਮਾ ਨੂੰ ਆਵਾਜ਼ ਮਾਰ ਦੇ। ਲੋ ਜੀ ਸਾਹਿਬ, ਮੰਮਾ ਆਵਾਜ਼ਾਂ ਮਾਰਦਾ ਤੁਹਾਨੂੰ। ਫਿਰ ਤੋਂ ਆਵਾਜ਼ ਮਾਰ ਦੇ, ਫੇਰ ਮਾਰ ਦੇ ਉੱਚੀ ਸਾਰੀ ਆਵਾਜ਼, ਉੱਚੀ ਸਾਰੀ ਆਵਾਜ਼ ਮਾਰ। ਓਏ ਆ ਜਾ, ਆਵਾਜ਼ਾਂ ਮਾਰਦਾ। ਉੱਚੀ ਆਵਾਜ਼ ਮਾਰ, ਉੱਚੀ। ਕਹ ਮੰਮਾ ਕਹਿ ਦੇ। ਕਹਿ ਸੁਣਦਾ ਨਹੀਂ? ਓਏ।
ਹਾਂ।
ਤੇ ਸੁਣਦਾ ਨਹੀਂ?
ਦਾਦੀ। ਹਾਂ ਪੁੱਤ।
ਕਹਿ ਮੈਂ ਤੁਹਾਨੂੰ ਆਵਾਜ਼ਾਂ ਮਾਰਦਾ।
ਕੀ ਆ? ਕੀ ਹੋਇਆ ਸੀ? ਆ ਦੇਖ ਲੈ, ਇਹ ਆ ਕਤੂਰਿਆਂ ਨੇ ਕੰਮ ਨਹੀਂ ਛੱਡਦਾ।
ਲੋਟ ਹੋ ਕੇ ਪੈ ਗਿਆ।
ਹਾਂ। ਹਾਂ। ਕੀ ਆ?
ਗੋਦੀ ਚ ਸਵਾਓ।
ਰਾਣੀ ਕੀ ਕਰਦੀ ਸੀ? ਸੋਹਣਿਓ ਬੰਦਿਆ, ਮੈਨੂੰ ਛੱਡ ਦੇਣਾ ਸੀ। ਚੱਲ ਇੱਥੇ ਪੈ ਜਾ ਚੁੱਪ ਕਰਕੇ, ਮੈਂ ਚਾਹ ਪੀ ਲੈਣ ਦੇ। ਹਾਂ।
ਗੁਰੀ, ਪੱਖਾ ਨਹੀਂ ਚਲਾਇਆ ਰੀਤ ਨੇ।
ਮੈਂ ਪੱਖਾ ਨਹੀਂ ਲਾਇਆ, ਮੈਂ ਪੱਖਾ ਨਹੀਂ ਲਾਇਆ ਗੁਰਵੀਰ।
ਪੱਖਾ ਚੱਲਦਾ ਨਹੀਂ?
ਹਵਾ।
ਕਹਿੰਦਾ ਮੈਂ ਝੱਗਾ ਛੱਡ ਦੇ ਮਾਮਾ। ਲੈ।
ਇਹਨੂੰ ਨਾ ਇੱਥੇ ਢੋ ਦੇ ਰਾਹ ਲਾਓ, ਇਹਨੂੰ ਆਪਾਂ ਚਾਹ ਪੀਂਦੇ ਆ ਦੇ, ਆ ਦੇ, ਆ ਦੇ।
ਉਹ ਤੋੜੀ ਉਹਦੀ ਬਹੁਤ ਚੁੱਕ ਲਓ।
ਇੱਥੇ ਛੱਡ ਦੇ। ਛੱਡ ਦੇ, ਤੂੰ ਤਾਂ ਮੈਨੂੰ ਬਿਠਾਈ ਜਾਨੀ ਹੈ। ਆਹੋ, ਚੱਲ ਜਾ।
ਤਾਂ ਦੋਸਤੋ, ਹੁਣ ਆਪਾਂ ਪੀਣ ਲੱਗੇ ਤਾਂ ਚਾਹ ਪੀਣੀ ਆ? ਪੀਣੀ ਆ? ਸਾਲਾ ਚੋਲ। ਪਿੱਛੇ ਲੈ।
ਦਾਦੀ। ਪਾਗਲ।
ਅਸੀਂ ਕਰੀਏ, ਢੋ ਦੇ ਨਾਲ ਆ ਗਿਆ ਥੱਲੇ।
ਢੋ ਦੇ ਨਾਲ ਆ ਗਿਆ, ਢੋ ਖੋਲ ਲਈ।
ਹੈਂ?
ਹਾਂ।
ਪਕੌੜੇ ਦੂਜਾ ਪੈਕਟ।
ਆ ਦੇ, ਮੈਂ ਇੱਥੇ ਲਿਆ ਕੇ ਰੱਖਿਆ ਤਾਂ ਇਹਦੇ ਕੋਲ ਸੀਗਾ, ਮੈਂ ਕਿੱਥੇ ਲਿਆ ਕੇ ਰੱਖਿਆ?
ਲਿਆ ਕਰਦੇ ਆ।
ਗੁਰੀ ਖੋਲ।
ਆ ਲੈ।
ਗੁਰੀ ਦੱਸੋ ਖੋਲ, ਦੇਖਣ ਲੱਗਾ। ਕੁੱਤੇ ਵਾਂਗੂ ਖਾਂਦਾ ਪਿਆ।
ਕੁੱਤੇ ਵਾਂਗੂ ਖਾਂਦਾ।
ਦਬਕੇ ਮਾਰਦਾ।
ਕਹਿ ਗਿਆ।
ਨਹੀਂ ਤਾਂ ਚਾਹ ਚੱਜ ਦੀ ਬਣਾਇਆ ਕਰੋ।
ਮੰਮੀ ਪਿੱਛੇ ਦੇਖੋ।
ਕੁਛ ਨਹੀਂ ਹੈਗਾ ਚਾਹ ਦੇ ਵਿੱਚ, ਨਾ ਖੰਡ, ਨਾ ਚਾਹ, ਨਾ ਸੌਂਫ, ਨਾ ਲੌਂਗ, ਨਾ ਇਲਾਇਚੀ, ਕੁਛ ਨਹੀਂ ਹੈਗਾ।
ਅੰਮਾ ਗਰਮ ਪਾਣੀ ਬਾਲ ਕੇ ਦੇਤਾ ਵਾ। ਦੋਸਤੋ, ਸਾਡਾ ਛੋਟਾ ਵੱਡਾ ਮੁੰਡਾ ਚਾਹ ਪੀਂਦਾ ਨਹੀਂ, ਆਹ ਮੁੰਡਾ ਅਸੀਂ ਅਸਤਰ ਬਣਾ ਚਾਹ ਪਿਲਾਤੀ।
ਚੜ ਗਈ ਹੁਣ।
ਲਲਕਾਰਾ ਮਾਰਿਆ ਚਾਹ ਵੀ ਕਿਹਨੇ ਕਰਦੇ, ਲਲਕਾਰਾ ਮਾਰਦੇ।
ਮਾਰ ਦੇ ਕਰ ਮਾਰ ਦੇ।
ਹਾਂ ਗਾਇਸ, ਬਿਮਾਰ ਹੋਇਆ ਵਿਚਾਰਾ, ਮਾਰਦਾ ਲਲਕਾਰਾ। ਮੈਂ ਕਿਹਾ ਜੱਟਾਂ ਦੇ ਮੁੰਡਿਆਂ ਤੋਂ ਕਾਹਤੋਂ ਡਰਦੀ, ਕਹਿੰਦੀ ਗੋਲੀਆਂ ਦੇ ਵਾਂਗੂ ਆ ਲੱਤਾਂ ਮਾਰਦੇ ਸਾਲਿਆ। ਨਾਸ਼ੂ ਬਣਾ ਦੇ ਨਾਸ਼ੂ।
ਤੇ ਪਾਗਲ ਜਾ।
ਹਾਏ, ਝੱਗੇ ਦੇ ਉੱਤੇ ਚਾਹ ਡੋਲਤੀ ਆ। ਜਾਂ ਪਾਣੀ ਲਿਆ, ਗਿੱਲਾ ਕਰਕੇ ਲਿਆ।
ਹੁਣ ਮੇਰੇ ਕੋਲੇ ਆਊਗਾ ਤੇ ਮੇਰੇ ਕੋਲ ਚੀਜ਼ੀ
ਤਾਂ ਚਲੋ ਦੋਸਤੋ, ਤੁਹਾਨੂੰ ਆਪਾਂ ਮਿਲਦੇ ਆਂ ਰੁਕ ਕੇ, ਠੀਕ ਆ।
ਆ ਤੈਨੂੰ ਪਤਾ ਨਾ ਹੁਣ ਮੈਂ ਤਾਂ ਖਾ ਲਿਆ, ਮੈਂ ਤਾਂ ਖਾ ਲਿਆ, ਹੁਣ ਤੇਰੇ ਕੋਲ ਆਉਂਦਾ ਵਾ।
Guys, welcome back to channel Aman Cheema vlogs. ਤੇ ਅਸੀਂ ਸਟਾਰਟ ਦੋਸਤੋ ਚਾਹ ਪੀ ਕੇ ਅੱਜ ਤਾਂ ਸ਼ਾਮ ਹੀ ਹੋ ਗਈ ਵਲੌਗ ਬਣਾਉਂਦੇ ਕਿ ਥੋੜਾ ਕਲੇਸ਼ ਜਿਹਾ ਵੱਧ ਗਿਆ ਹੀ ਕਰ ਲਿਆ ਮੈਂ ਤਾਂ। ਚਲੋ ਕੋਈ ਗੱਲ ਦੋਸਤੋ, ਕਲੇਸ਼ ਕਲੂਸ਼ ਤਾਂ ਚੱਲਦੀ ਰਹਿੰਦੇ ਘਰ 'ਚ, ਜਿੱਥੇ ਪਿਆਰ ਉੱਥੇ ਲੜਾਈ ਜ਼ਰੂਰੀ ਆ। ਲੜਾਈ ਟੈਂਪਰੇਰੀ ਆ ਪਰ ਪਿਆਰ is permanent.
ਲੜਾਈ ਕਰਕੇ ਵਲੌਗ ਹੀ ਬਣਾਉਣਾ ਭੁੱਲ ਗਏ, ਸਾਰਾ ਦਿਨ ਲੜਾਈ ਸੀ।
ਹਾਂ ਤਾਂ ਦੋਸਤੋ ਇੱਧਰ ਦੇਖੋ ਅੱਜ ਗਾਇਸ, ਅੱਜ ਮੈਂ ਲੀਰੋ ਲੀਰ ਹੋਇਆ ਪਿਆ।
ਲੀਰੋ ਲੀਰ। ਗਾਇਸ, ਅੱਜ ਦੇਖ ਲਓ ਇੰਨੀ ਲੜਾਈ ਹੋਈ, ਇੰਨਾ ਜ਼ਿਆਦਾ ਉਹ ਹੋਇਆ ਡਿਸਟਰਬੈਂਸ, ਮੈਂ ਹੁਣ ਨਹਾਤੀ ਆ।
ਤੂੰ ਵੀ ਮੰਮੀ ਹੁਣ ਨਹਾਤੀ ਆ। चल कोई गल नहीं। तो दोस्तों देखो इधर हम लीरो लीर हुए पड़े हैं। आप दिखाना हमको लीरो लीर होते, दिखाना हम। गाइस आप बताना मेरी लुक कैसी लग रही है। गाइस इसमें मम्मा सेब पे की रस्से बोरी बननी है।
ਗਾਇਸ, ਬਿਲਕੁਲ ਭੈੜੀ ਲੱਗ ਰਹੀ ਹੈ, ਦੱਸ ਦੇ। ਅੱਛਾ, ਇਹ ਬੋਰੀ ਬੰਨਣ ਦੇ ਕੰਮ ਆਊਗਾ। ਆ ਥੱਲੇ ਵੀ ਸੀਗੀਆਂ ਲੀਰਾਂ ਜੀਆਂ ਲਮਕਦੀਆਂ, ਉਹ ਮੈਂ ਲਾਤੀਆਂ। ਕਿੱਥੇ ਰੱਖਿਆ? ਆਹ ਦੇ ਪਈਆਂ, ਆਹ ਦੇ ਪਈਆਂ।
ਗਾਇਸ ਜੇ ਤੁਹਾਨੂੰ ਸਾਊਂਡ ਵਿੱਚ ਕੁਝ ਸੁਣਿਆ, ਹੈੱਡਫੋਨ ਲਾ ਕੇ ਸੁਣਿਆ।
ਕੀ ਸੁਣਾ?
ਬਸ ਠੀਕ ਕਰ ਮੈਂ ਪੱਦ ਮਾਰਿਆ ਮੰਮਾ ਨੇ ਮੂੰਹ ਦਾ ਪੱਦ ਮਾਰਿਆ।
ਮੈਂ ਟਕਾਰ ਮਾਰਿਆ ਗਾਇਸ। ਚੱਲ ਗੰਦਾ ਜਿਹਾ ਪੱਦ ਸ਼ੱਕ ਤੇ ਟਕਾਰ ਬੰਦੇ ਦੀ ਦੇਹ ਦੇ ਸ਼ਿੰਗਾਰ, ਪਤਾ?
ਇਹ ਗਾਇਸ ਆ ਦੇਖੋ ਸੇਬੇ
ਮੈਂ ਲੱਫੜ ਮਾਰ, ਹਾਏ ਨੰਨੇ ਨਾ ਵੱਜਦਾ ਵਾ।
ਵਧੀਆ
ਹੋਰ ਮੈਂ ਲੱਫੜਾ ਮਾਰੂ ਮੂੰਹ ਤੇ।
ਮਾਰ।
ਮੈਂ ਜਾ ਕਰਦੀ ਸੀ ਨਹੀਂ, ਜਦੋਂ ਹੁਣੀ ਪੈ ਕੇ ਹਟੀਆਂ ਜਿਹੜੀਆਂ।
ਗਾਇਸ
ਯਾਰ ਸ਼ੀਸ਼ਾ ਸਾਫ਼ ਕਰਦੇ ਦੇ ਕਿੰਨੇ ਸਿੱਟੇ ਪਏ ਆ ਉੱਤੇ।
ਕਰ ਦੋ ਤੁਸੀਂ ਪੰਨਾ ਤੇ ਗਾਇਸ ਹੁਣ ਟੱਟੀ ਆਈ, ਮੈਂ ਟੱਟੀ
ਕੁੱਤਾ ਉਹਦੇ ਕਿਵੇਂ ਭੱਜਿਆ ਜਾਂਦਾ। ਚੱਲ ਚੱਲ,
ਉਹ ਪਜਾਮਾ ਲਾ ਕੇ ਜਾਊਂਗਾ ਅੰਦਰ ਜਾ ਕੇ ਲਿਪੜ ਜਾਣਾ।
ਕਿਉਂ ਲਿਬੜ ਜਾ।
ਉਹ ਭਰਾਵਾ ਥੱਲੋਂ ਗਿੱਲਾ ਹੋ ਜਾਊਗਾ।
ਨਾ, ਮੈਂ ਵਾਸ਼ਰੂਮ ਸਾਰਾ ਐਨ ਸੋਹਣਾ ਧੋ ਕੇ ਆਈ ਆ।
ਧੋ ਕੇ ਤਾਂ ਆਏ ਹੋ ਭਰਾਵਾ, ਥੱਲੋਂ ਗਿੱਲਾ ਹੋ ਜਾਣਾ।
ਹਾਂ, ਥੱਲੋਂ ਗਿੱਲਾ ਉਹ ਗਿੱਲਾ ਹਜੇ ਉਹਦੇ ਵਾਸ਼ਰੂਮ ਚ ਵਾਈਪਰ ਨਹੀਂ ਮਾਰਾਗਾ, ਸਾਰਾ ਸਾਫ਼ ਕਰਕੇ ਆਈ।
ਮੈਂ ਸਾਡਾ ਮੋਟਾ ਬਾਈ ਆਇਆ।
Who is man?
ਮੋਟਾ ਬਾਈ and Jassu ਕਰ।
This is a Sultan Singh Cheema and Jassu Kaur Cheema.
ਲੈ ਨਾ ਸਤਿ ਸ੍ਰੀ ਅਕਾਲ ਨਾ ਫਤਿਹ।
ਆ ਦੇਖ।
ਓਏ
ਓਏ ਓਏ, ਹੈਲੋ, ਇੱਧਰ ਕਿੱਧਰ ਹੈ? ਕਿੱਧਰ ਮੂੰਹ ਚੱਕਿਆ? ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ?
ਮੈਂ ਟੱਟੀ ਚੱਲਾ ਸੀ ਬਸ।
ਗੱਲ ਕਰੋ, ਤੁਸੀਂ ਆ ਗਏ। ਸਤਿ ਸ੍ਰੀ ਅਕਾਲ। ਉਹ ਵੀ ਇਹਦਾ ਵੀ ਚੇਤਾ ਭੁੱਲ ਗਿਆ। ਸਤਿ ਸ੍ਰੀ ਅਕਾਲ ਵੱਡੇ ਵੱਡੇ ਨਹੀਂ ਬੁਲਾਉਂਦੇ। ਆਓ ਦੇਖੀ ਦੇਖੀ।
ਚੱਲ ਫਿਰ।
ਹੈਲੋ,
ਪਤਾ ਕਰ ਲੈ ਕਿੱਥੇ।
ਸਤਿ ਸ੍ਰੀ ਅਕਾਲ ਕਿਹਨੂੰ ਬੁਲਾਉਣੀ ਆ? ਨੰਨੇ ਖੋ ਖਿਡੌਣੇ ਅਸੀਂ ਨਹੀਂ ਦੇਣੇਗੇ।
ਮੈਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ।
ਇੱਧਰ ਕਰ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਮੈਨੂੰ ਇੱਧਰ
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ, ਪੈਰ ਨੀਚੇ ਕਰ ਲੈ।
ਪਹਿਲਾਂ ਸਤਿ ਸ਼੍ਰੀ ਅਕਾਲ ਕਰ ਦੇ।
ਮੈਂ ਆਪਣੀ ਸਹੇਲੀ ਵਾਸਤੇ ਲੈ ਕੇ ਆਇਆ।
ਮੈਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਕਰ ਦੇ ਕਿ ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੋਲ ਦੇ ਫਟਾਫਟ। ਇੱਧਰ ਮੂੰਹ ਕਰਕੇ ਬੁਲਾ,
ਇੱਧਰ ਨੂੰ ਕਰ ਲਾ ਮੂੰਹ ਪਹਿਲਾਂ।
ਫਿਰ ਹੋਰ ਖਿਡੌਣੇ ਦਊਂ।
ਉਹ ਖਿਡੌਣੇ ਲੈ ਲਈ ਫਿਰ।
ਇਹ ਮੰਨੂ ਦੇਖੀ ਕਿੱਡੀ ਭੈੜੀ ਆ।
ਤੂੰ ਕੱਪੜੇ ਲੈਣੇ? ਕੱਪੜੇ ਲੈ ਉਹਦੇ ਹੀ ਜੂਆਂ ਨਹੀਂ ਖਾਣਾ।
ਤੂੰ ਦੇਖਣੀ ਆ?
ਗਾਇਸ, ਸਾਡੀ ਕੁੜੀ ਦੇ ਜੂਆਂ ਬਹੁਤ ਹੈਗੀਆਂ ਨੇ।
ਚੱਲ ਚੱਲ ਜਾ, ਚੱਲ ਦੇ।
ਮੈਂ ਲਫੇੜਾ ਮਾਰੂ ਮੂੰਹ ਤੇ ਕੁੜੀ ਨੂੰ ਖਿੱਚਦਾ ਮੈਂ। ਹੈਲੋ, ਆਹ ਸਾਰਿਆਂ ਨੂੰ ਪਸੰਦ ਆਉਂਦਾ, ਇਹ ਮੇਰੀ ਪਸੰਦ ਦਾ ਵਾ।
ਭਰਾਵਾ
ਦੇਖੋ ਕਿੰਨਾ ਸੋਹਣਾ ਇਹ,
ਇਹ ਮੇਰੀ ਪਸੰਦ ਆ ਨਹੀਂ, ਮੇਰੀ ਪਸੰਦ ਆ ਵਾ। ਤੁਹਾਨੂੰ ਵੀ ਪਸੰਦ ਹੈਗਾ?
ਸਭ ਤੋਂ ਸੋਹਣਾ ਆਹ ਵਾ।
ਸਭ ਤੋਂ ਸੋਹਣਾ ਵਾ।
ਆ ਦੇਖਿਆ ਨਾ,
ਇਹ ਕਿੱਥੋਂ ਲਿਆਂਦੀ?
ਜਿੱਤੇ ਆ, ਜਿੱਤ ਕੇ ਲਿਆਏ ਆ।
ਇਹ ਡੀ ਪਾਏ ਆ, ਇਹ ਜਿੱਤੇ ਆ ਉਹ ਤਾਂ ਗੇਮ ਚ। ਇੰਨਾ ਕੁ ਥੋੜੀ ਆ, ਏਡਾ ਵੱਡਾ ਬੋਰਾ ਭਰਿਆ ਪਿਆ
ਕਿੱਥੋਂ, ਕਿਹੜੀ ਜੀ ਗੇਮ ਚ?
ਬਹੁਤ ਨੇ ਐਮਬੀਡੀ ਚੋਂ।
ਐਮਬੀਡੀ ਚ। ਹੈਲੋ ਗਾਇਸ,
ਜਿੱਤ ਕੇ ਆਏ ਆ ਇੱਧਰ ਦੇ।
ਹੈਲੋ ਦੋਸਤ,
ਓਏ
ਬੱਚਾ, ਮੈਂ ਆ ਗਿਆ।
ਮੈਂ ਆ ਗਿਆ।
ਨੀ ਤੂੰ ਆ ਗਿਆ, ਨੀ ਤੂੰ ਆ ਗਿਆ, ਨੀ ਤੂੰ ਆ ਗਿਆ।
ਦੇਖ, ਹਾਏ ਹੋਏ, ਲੱਤ ਨਾ ਦੇਣੇ ਮਾਰੀ ਥੱਲੇ।
ਇੱਧਰ ਦੇਖ,
ਜਾ ਪਾਣੀ ਲੈ ਕੇ ਦੇਈਂ ਪੁੱਤ।
ਮੰਮੀ, ਮੇਰਾ ਦੰਦ ਭਰ ਗਿਆ।
ਹੈਂ, ਹਾਏ,
ਹਾਂ।
ਤੇਰੇ ਕਰਕੇ ਦੇਖੀ।
ਕੀੜਾ ਤਾਂ ਨੀ ਲੱਗਿਆ? ਗਾਇਸ ਦੇਖਿਓ, ਕੀੜਾ ਤਾਂ ਨੀ ਲੱਗਿਆ?
ਸੱਚੀ ਵਾਲਾ ਵੀ। ਆਏ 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 ਆ ਆ ਆ
ਮੈਂ ਕਿਹਾ ਗਾਇਸ ਦੇਖ,
ਮੇਰੀ ਉਂਗਲੀ ਦਾ ਬਣਾ ਅਜੀਬ ਜੀ ਲੱਗਦਾ ਮੈਨੂੰ।
ਆ।
ਦੇਖੀ ਤੁਸੀਂ ਕਿੱਦਾਂ ਲੱਗਦਾ ਮੈਨੂੰ ਤਾਂ।
ਨਹੀਂ ਬਾ ਲੱਗਦਾ ਓਏ।
ਦੋਸਤੋ, ਫਾਈਨਲੀ ਹੁਣ ਇੱਥੇ ਬੈਠੇ ਸਾਰੇ ਜਾਣੇ।
ਹੈਲੋ ਗਾਇਸ, ਗਾਇਸ ਆਹ ਤੇ ਭੂਤ ਆ ਗਿਆ ਸਾਡੇ।
ਚਾਹ ਪੀਣੀ, ਚਾਹ ਪੀਣੀ ਯਾਰ।
ਜਾ ਲਿਆ ਦੇ। ਮੰਨੂ, ਆ ਦੇ ਭੂਤ। ਹਾਏ, ਮੂੰਹ ਤਾਂ ਥੱਲੇ ਕਰ ਲਾ ਮਾਂ।
ਮੈਨੂੰ ਮੂੰਹ ਥੱਲੇ ਕਰ, ਮੂੰਹ ਥੱਲੇ ਕਰ, ਜਾ ਕੇ ਸ਼ੀਸ਼ੇ 'ਚ ਮੂੰਹ ਦੇਖ ਕੇ, ਮੂੰਹ ਥੱਲੇ ਕਰ।
ਹਾਏ ਮੰਨੂ, ਆ ਕੌਣ ਆ?
ਬੂਤੂ ਬੂਤੂ,
ਨਾ ਸਾਜੀ ਉਂਗਲਾਂ ਮਾਰੀ ਜਾਂਦੀ ਉਹਦੇ ਵੀ।
ਕਿੰਨੀ ਸੋਹਣੀ ਲੱਗਦੀ ਆ।
ਉਹਦੇ ਨੱਕ ਨਾਲ ਲਾ ਉਹਦੇ ਚੁੱਕ ਕੇ
ਟੀਵੀ ਵਜਾਉਣ ਲੱਗੀ ਹੋਈ ਆ। ਇਹਦੇ ਸੁਲਤਾਨ ਬਣਾ ਦੇ।
ਸੁਲਤਾਨ ਨੂੰ ਡਰਾ ਦੇ। ਉਹ ਲੈ ਹੋ ਲਾ ਗਿਆ।
ਲੈ ਬਾਬਾ ਇੱਧਰ ਆ, ਇੱਧਰ ਆ।
ਲਡਿੰਗੀ ਜੀ ਕਰਦੀ ਕੀ ਆ? ਓਏ
ਇੰਨੇ ਬੈਲੈਂਸ ਹੋ ਜਾਂਦੀ ਹੈ ਵਿਚਾਰੀ। ਤਾਂ ਦੋਸਤੋ, ਹੁਣ ਮੈਂ ਸੀਕ੍ਰੇਟ ਕੰਮ ਕਰਨ ਚੱਲਾ ਸੀ, ਦਫ਼ਤਰ ਚੱਲ ਰਿਹਾ, ਮੈਂ ਰੁਕ ਗਿਆ ਇਹਨਾਂ ਦੇ ਆਏ ਤੇ। ਤਾਂ ਮੈਂ ਦਫ਼ਤਰ ਜਾ ਕੇ ਆਉਣਾ। ਤੇ ਇੱਥੇ ਸਾਰੇ ਜਣੇ ਖੜੇ ਹੋਏ ਸੀਗੇ, ਤਾਂ ਰੀਤ ਤੇ ਸੁਲਤਾਨ ਲੜਦੇ ਪਏ ਦੋਨੇ ਜਣੇ। ਤਾਂ ਇੱਧਰ ਸਾਰੇ ਜਣੇ ਬੈਠੇ ਘਰ ਦੇ ਘਰ ਦੇ। ਹੋਰ ਫਿਰ ਅੰਮੀ?
ਹੋਰ ਵਧੀਆ।
ਹੋਰ ਫਿਰ ਤਾਈ ਕਿੱਦਾਂ? ਵਧੀਆ ਹੋ? ਵਧੀਆ ਵਧੀਆ। ਆ ਲੈ।
ਉਹ ਮੈਨੂੰ ਬੇਫਾਲਤੂ ਚ ਰੋਣ ਲੱਗਾ, ਮੈਂ ਤੇ ਮੁੱਕਾ ਮਾਰਿਆ ਤਾਂ ਉਹ ਵੱਜਿਆ।
ਕੜਾ।
ਕੜਾ।
ਹਾਏ, ਕੜੇ ਉਹਨਾਂ ਦੇ ਬੜੇ ਵੱਡੇ ਵੱਡੇ ਪਾਏ ਨੇ।
ਯਾਰ ਭੁੱਖ ਲੱਗੀ ਆ ਮੈਨੂੰ।
ਫਿਰ ਘਰੇ ਰੋਟੀਆਂ ਪੱਕੀਆਂ ਪਈਆਂ, ਚੌਲ ਬਣੇ ਸੀ, ਕੜੀ ਬਣੀ ਸੀ।
ਤੂੰ ਖਾ ਕੇ ਆਈ ਆ?
ਖਾਧਾ ਨੀ।
ਕਿੱਦਾਂ ਬਣੀ ਆ?
ਹਾਏ, ਕੀ ਸੱਟ ਲਿਆ?
ਪੱਪੀ ਡਿੱਗ ਗਿਆ, ਪੱਪੀ ਡਿੱਗ ਗਿਆ।
ਨਹੀਂ ਨਹੀਂ,
ਸਿਮਰਨ ਡਿੱਗ ਗਿਆ, ਸਿਮਰਨ। ਮੈਂ ਕਹੀ ਜਾਂਦਾ ਪੱਪੀ ਡਿੱਗ ਗਈ।
ਚੱਲ।
ਮੰਨੂ ਆਪਣੀ ਮੰਨੂ ਕਿੱਥੇ ਆਪਣੀ ਮੰਨੂ?
ਮਨ
ਕਹਿੰਦੇ ਪਾਪਾ ਦੇ ਭੱਜਣ ਲੱਗੀ, ਪਾਪਾ ਦੇ ਪਾਸ ਜਾਊਂਗੀ ਮੈਂ, ਪਾਪਾ ਕੇ ਪਾਸ ਜਾਊਂਗੀ ਪਾਪਾ।
ਮੰਨੂ ਹੈਗੀ ਕਿੱਥੇ ਆਣਾ?
ਕੋਠੇ ਕੋਠੇ।
ਕੋਠੇ ਤੇ ਗਈ ਆ।
ਤਾਂ ਦੋਸਤੋ ਮੈਂ ਬੈਠੇ ਆ, ਫਿਰ ਹਰਕਤ ਕਰਦੇ ਆ, ਫਿਰ ਤੁਹਾਨੂੰ ਦੱਸਦੇ ਆ।
ਹੁਣ ਬਾਹਰ ਗਏ, ਉਹ ਕੋਠੇ ਤੇ ਗਈ ਅੰਕਲ।
ਤਾਂ ਦੋਸਤੋ, ਉੱਧਰੋਂ ਘਰੇ ਜਾਂਦੇ ਪਏ ਸੀ, ਰਾਸਤੇ ਸਾਨੂੰ ਆਹ ਦਿਖਿਆ, ਦੇਖੋ ਬਿਲਕੁਲ ਮੋੜ ਤੇ। ਹੁਣ ਚੱਕਣ ਲੱਗੇ ਆਪਾਂ, ਚੱਕ ਕੇ ਸਾਈਡ ਤੇ ਰੱਖਦੇ ਆ।
ਆ ਤਾਰ ਜੀ ਪਰੇ ਕਰਦੀ ਓਏ।
ਭੱਜ ਕੇ ਆ।
ਇਹੀ ਤਾਰ ਨਾਲ ਮਰੇ ਆ ਨਾ, ਇਹੀ ਤਾਰ ਨਾਲ ਮਰੇ ਆ।
ਕੁਛ ਵੀ ਨਹੀਂ ਹੋਇਆ, ਫਿਰ ਉਹਨੇ ਮਰੇ।
ਹੈ ਆਕੜ ਗਏ,
ਕੀੜੀਆਂ ਵੀ ਚੜ ਗਈਆਂ, ਕੀੜੀਆਂ ਵੀ ਚੜ ਗਈਆਂ ਅੱਧੀਆਂ।
ਆਕੜੇ ਪਏ ਆ ਇਹ।
ਆਹ ਤੇ ਕਰੰਟ ਲੱਗਿਆ ਵੇ ਨਾਲ ਚੁੱਕੀ ਹੋਈ ਸੀ। ਕਿੱਥੇ ਰੱਖਣਾ ਸੀ?
ਆ ਕੀ ਹੋ ਗਿਆ ਦਿਖਾਈ।
ਬਿੱਲੀ ਨਾ ਖਾਵੇ। ਚੱਕ ਲਾ ਮਾਮਾ, ਕੀ ਫਾਇਦਾ, ਕੀ ਫਾਇਦਾ ਤੇਰੀ ਐਡੀ ਦੇਹ ਦਾ,
ਚੱਕ ਲੈ ਕੋਈ।
ਨਹੀਂ,
ਕਬੂਤਰ ਨਹੀਂ ਚੱਕ ਹੁੰਦਾ ਤੇ।
ਦੋਨੇ ਮਰੇ ਹੋਏ ਸੀਗੇ।
ਚੱਲ ਆ ਜੱਸ, ਘਰੇ ਜਾ ਕੇ ਕੁੱਕਰ ਚ ਦੇ ਦਾਂਗੇ।
ਨਹੀਂ। ਸੱਚੀ।
ਇਹਦੇ ਵਿੱਚ ਭੂੰ ਜੀ ਹੋਈ ਸੀਗੀ,
ਇੱਧਰ ਹੈ।
ਉਹਦੇ ਇੱਕ ਪਾਸੇ ਧਰ ਦੋ, ਇੱਕ ਪਾਸੇ ਧਰ ਦੋ।
ਭੂੰ ਜੀ ਹੋਈ ਸੀ ਇਹਦੇ ਵਿੱਚ। ਰੱਖਣੇ ਕਿੱਥੇ ਆ ਇਹ?
ਯਾਰ ਉੱਥੇ ਰੱਖ ਕੇ ਉੱਥੇ।
ਬਿੱਲੀ ਚੱਕ ਕੇ ਲੈ ਜਾਊਗੀ,
ਸਮੈਲ ਮਾਰਨ ਲੱਗ ਗਏ ਆ, ਸਮੈਲ ਮਾਰਨ ਲੱਗ ਗਏ ਆ।
ਹਾਂ, ਤੇ ਬਿੱਲੀ ਨਹੀਂ ਖਾਣੇ ਆ ਹੁਣ ਤਾਂ।
ਬਿੱਲੀ ਨੇ ਚੱਕ ਕੇ ਲੈ ਜਾਣੇ ਇਹ।
ਇੱਥੇ ਵੀ ਰੱਖ ਦੇ
ਕੀ ਕਰੀਏ?
ਹੁਣ ਹੋਰ ਤੁਸੀਂ ਖਾਣੇ ਆ ਇਹ?
ਇੱਥੇ।
ਹੁਣ ਮਿੱਟੀ ਦਾ ਦੱਬ ਨਹੀਂ ਸਕਦੇ ਫਿਰ ਸਹੀ। ਫਿਰ ਤਾਂ ਇੱਥੇ ਹੀ ਰੱਖਦੇ ਉਹ ਚੱਕਣ ਦਾ ਫਿਰ।
ਆਨੇ ਆ।
ਉਹ ਇੱਥੇ ਰੱਖਦੇ ਓਏ।
ਇੱਥੇ ਰੱਖ ਦੇ ਉੱਪਰ ਓਏ, ਆ ਤੇ ਇੱਥੇ ਪੱਕੀ ਜਗ੍ਹਾ ਤੇ ਉੱਤੇ ਰੱਖ ਦੇ। ਕੋਈ ਨਾ, ਇਹ ਤਾਂ ਵੈਸੇ ਮਿੱਟੀ 'ਚ ਦੱਬਣੇ ਹੁੰਦੇ ਆ, ਮਿੱਟੀ ਹੁਣ ਹੈ ਨਹੀਂ ਕਿਤੇ।
ਵਿਚਾਰੇ ਇਕੱਠੇ ਹੀ ਗਏ।
ਇਹ ਹੈ ਖਰਾ ਜੋੜੀ ਹੋਣੀ ਆ ਨਾ।
ਇਹ ਵੀ ਕੀ ਪਤਾ ਇਕੱਠੇ ਜੰਮੇ ਹੋਣ, ਮਰੇ ਇਕੱਠੇ, ਮਤਲਬ ਜੰਮੇ ਅਲੱਗ ਅਲੱਗ ਹੋਣ, ਮਰੇ ਇਕੱਠੇ ਆ।
ਹਾਂ, ਕਿਵੇਂ ਦੋ ਜਣੇ। ਚਲੋ ਓਏ, ਬਾਏ ਬਾਏ ਘੁੱਗੀਆਂ ਕਬੂਤਰ।
ਚਲੋ ਆ ਜਾਓ ਯਾਰ।
ਚਲ ਆ ਜਾਓ, ਚਲੋ ਜਾਓ ਅੰਦਰ, ਚਲ ਆ ਜਾ ਮਨਿੰਦਰ।
ਮੈਂ ਪਾਸ ਨੂੰ ਬੱਚੇ ਮਾਰੀ।
ਤੇ ਚਲੋ ਠੀਕ ਹੈ ਗਾਈਜ਼, ਆਪਾਂ ਘਰੇ ਚੱਲਦੇ ਆਂ। ਆ ਸਾਡੇ ਦੋ ਬੰਦਿਆਂ ਦੇ ਨਹੀਂ।
ਘਰ ਦੀ ਚਾਬੀ ਰੱਖ ਕੇ ਹੁੰਦੀ
ਮੈਂ ਤੁਹਾਨੂੰ ਫੜਾਈ ਸੀ ਮੈਂ। ਆਹ ਤਾਂ ਹੈਗੀ ਆ।
ਆ ਹੈਗੀ ਆ।
ਹਾਂ,
ਮੈਂ ਕਿਹਾ ਤੁਸੀਂ
ਤੇ ਤੂੰ ਮੋਟਰਸਾਈਕਲ ਤੇ ਕੀ ਕਰਦਾ? ਚਲੋ ਘਰੇ ਜਾ ਕੇ ਮਿਲਦੇ ਆ ਗਾਇਸ।
ਤਾਂ ਦੋਸਤੋ ਫਾਈਨਲੀ ਆਪਾਂ ਘਰੇ ਆ ਗਏ ਹਾਂ। ਘਰੇ ਆ ਕੇ ਹੱਥ ਮੂੰਹ ਧੋ ਲਿਆ, ਕਬੂਤਰ ਕਬੂਤਰ ਚੱਕ ਲਿਆ ਤੇ ਮੰਮਾ ਕਰਦੇ ਪਏ ਭਾਂਡੇ ਦੀ ਸਰਵਿਸ। ਤਾਂ ਦੋਸਤੋ ਘਰੇ ਉਧਰ ਭੂਤਾਂ ਦੀ ਚਰਚਾ ਹੋ ਰਹੀ ਸੀ ਅੱਜ, ਤਾਂ ਹੁਣ ਆਪਾਂ ਸੁਲਤਾਨ ਨੂੰ ਡਰਾਉਂਦੇ ਆ।
ਭਾਂਡਿਆਂ ਦੀ ਸਰਵਿਸ।
ਹੈਲੋ, ਸੁਲਤਾਨ ਨਾਲ ਗੱਲ ਕਰਾਇਓ, ਮੰਮਾ ਨੇ ਗੱਲ ਕਰਨੀ ਆ। ਕੀ ਆ?
ਪਿਆਰ ਆ ਗਿਆ,
ਕੀ ਆ? ਕਿਤਾ ਕੋਈ ਛੋਟੇ ਹਾਰ ਤਾਂ ਲੈਂਦਾ ਵਾ। ਹਾਂਜੀ ਹਾਂਜੀ।
ਦਫ਼ਤਰ ਗਏ ਨੇ ਭਾਜੀ।
ਅੱਛਾ, ਫੋਨ ਕਿੱਥੇ ਉਹਦਾ? ਹਾਂਜੀ। ਅੱਛਾ, ਮੰਮੀ ਨਾਲ ਗੱਲ ਕਰੋ ਫਿਰ।
ਬਸ ਫਿਰ ਮੈਂ ਤਾਂ ਸੁਲਤਾਨ ਨਾਲ ਕਰਨੀ ਸੀਗੀ ਗੱਲ।
ਕਰੋ ਗੱਲ। ਕੀ ਕਰਨਾ ਹੁਣ? ਦੀਦੀ ਨੂੰ ਦੱਸ ਦੋ, ਦੀਦੀ ਦੱਸ ਦੂਗੇ।
ਉਹਨੂੰ ਦੱਸਣਾ ਸੀਗਾ ਵੀ ਚਿੱਟੇ ਕੱਪੜੇ ਵਾਲੀ ਮਿਲੀ ਸੀਗੀ। ਹੋਰ ਸੱਚੀ ਮਿਲੀ ਸੀ। ਸਤਿ ਸ੍ਰੀ ਅਕਾਲ ਬੁਲਾ ਕੇ ਗਈ ਹੈ ਸਾਨੂੰ। ਕਹਿੰਦੀ
ਕਹਿੰਦੇ ਮਾਣੇ ਦੀ ਚਾਚੀ, ਮਾਣੇ ਦੀ ਚਾਚੀ ਆਪਣੇ ਰਿਸ਼ਤੇਦਾਰ।
ਆ ਨਹੀਂ ਕਹਿੰਦੀ ਹਾਂ ਚਿੱਟੇ ਕੱਪੜੇ ਵਾਲੀ ਮਿਲੀ ਸੀਗੀ।
ਤੇਰੀ ਮਾਸੀ ਦੀ ਕੁੜੀ ਮਿਲੀ ਸੀ।
ਸੱਚੀ ਮਿਲੀ ਸੀ, ਸੱਚੀ। ਹਾਂ ਕਹਿੰਦੀ ਪੁੱਛਦੀ ਸੀ, ਸਤਿ ਸ੍ਰੀ ਅਕਾਲ ਬੁਲਾ ਕੇ ਚਲੀ ਗਈ, ਪੁੱਛਦੀ ਸੀ, ਕਹਿੰਦੀ ਉਹਨਾਂ ਦੇ ਘਰੋਂ ਆਏ ਆ ਜੱਸੂ ਕੇ ਸੁਲਤਾਨ ਕੇ? ਅਸੀਂ ਕਿਹਾ ਹਾਂ। ਨਹੀਂ ਉਹਨੂੰ ਪਤਾ ਸੀਗਾ। ਐਵੇਂ ਝੂਠ ਮਾਰਦੇ ਆ, ਅਸੀਂ ਤਾਂ ਗੱਲਾਂ ਮਾਰਦੇ ਆਏ ਉਹਦੇ ਨਾਲ।
ਸਾਨੂੰ ਘਰੇ ਛੱਡ ਕੇ ਗਈ ਆ ਉਹ।
ਉਹੀ ਤਾਂ ਛੱਡ ਕੇ ਗਈ ਆ, ਸਾਨੂੰ ਤਾਂ ਘਰ ਹੀ ਨੀ ਲੱਭਦਾ ਸੀਗਾ। ਪਹੁੰਚ ਗਏ, ਪਹੁੰਚ ਗਏ।
ਮੰਮਾ ਹਟਦਾ ਨਹੀਂ ਯਾਰ ਬੇਫਾਲਤੂ ਚ।
ਮਨਿੰਦਰ ਟਲ ਜਾ ਕਰ, ਤੂੰ ਕਿਉਂ ਨੀ ਟਲਦਾਗਾ?
ਤੂੰ ਬਸ ਆ, ਤੇਰੇ ਦੋ ਦਿਨਾਂ ਦੀ ਖੇਡ ਆ ਤੇਰੇ ਤਾਂ।
ਚੱਲ ਠੀਕ ਆ, ਮੈਂ ਤਾਂ ਸੁਲਤਾਨ ਨੂੰ ਮਾੜਾ ਜਿਹਾ ਉਹ ਕਰਨਾ ਸੀਗਾ। ਸੁਲਤਾਨ ਨੂੰ ਦੱਸਣਾ ਸੀ, ਉਹਨੂੰ ਦੱਸ ਦਿਓ।
ਹੈਲੋ, ਏ ਮੋਟੀ,
ਤਾਂ ਦੋਸਤੋ ਹੁਣ ਇੱਥੇ ਮੈਂ ਭਾਂਡੇ ਧੋ ਰਹੇ ਆ, ਹੁਣ ਮੈਂ ਸੌਣ ਲੱਗੇ ਆ। ਬਸ ਭਾਂਡੇ ਧੋ ਕੇ ਰੋਟੀ ਖਾ ਕੇ, ਕਿਉਂਕਿ ਰੋਟੀ ਖਾਈ ਮੈਂ ਖਾਣੀ ਆ, ਫਿਰ ਆਪਾਂ ਰੋਟੀ ਖਾ ਕੇ ਸੋ ਜਾਣਾ।
ਕੀ ਕਰਦੀ ਆ? ਕੀ ਕਰਦੀ ਆ?
ਤਾਂ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਵਲੋਗ the and, ਤੇ ਤੁਹਾਨੂੰ ਮਿਲਦੇ ਆਪਾਂ ਨੈਕਸਟ ਵਲੋਗ ਦੇ ਵਿੱਚ।
ਅੱਛਾ, ਰੋਟੀ ਖਾ ਲਈ?
Love you to like comment share ਕਰਨਾ ਨਾ ਭੁੱਲਿਓ, ਠੀਕ ਹੈ ਜੀ? ਬਾਏ ਬਾਏ, ਮਿਲਦੇ ਆ। ਲਾਈਕ ਤੇ ਕਮੈਂਟ ਦਾ ਬਟਨ ਠੋਕ ਕੇ ਕਰ ਦਿਓ, ਓਕੇ।